ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਮੈਂ ਭਗਵਾਨ ਸਿੰਘ ਵਿਧਾਤਾ ਤੇ ਆ ਸਾਡੇ ਪਿੰਡ ਦੇ ਬੱਚੇ ਨੈਣੇਵਾਲ ਦੇ ਮਿਹਨਤ ਲਾ ਰਹੇ ਆ ਤੇ ਹਰ ਰੋਜ਼ ਸੁਬਾਹ 4:45 ਵਜੇ ਨੂੰ ਇੱਥੇ ਆ ਜਾਂਦੇ ਆ, ਸੰਧੂਆਂ ਤੋਂ ਹੋ ਕੇ ਬੱਲੋ ਦੇ ਪੁਲ ਤੱਕ। ਆ ਬੱਲੋ ਵਾਲੇ ਪੁਲ ਤੇ ਖੜ੍ਹੇ ਆ ਅਸੀਂ, ਨਹਿਰ ਵਾਲੇ ਤੇ। ਉਹ ਸਾਹਮਣੇ ਲੰਗਰ ਲੱਗਿਆ ਹੋਇਆ ਬਾਈਆਂ ਦਾ। ਆਪਣਾ ਨੈਣੇ ਵਾਲਾ ਕੈਂਪ ਲਾਇਆ ਹੋਇਆ। ਹਰ ਰੋਜ਼ ਬੱਚੇ ਆਉਂਦੇ ਆ ਇੱਥੇ। ਆ ਮੁੜਿਆ ਇੱਥੋਂ, ਐ ਨਹੀਂ ਮੋੜ ਲਾ ਹੁਣ। ਚਲੋ, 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 ਖਿੱਚ ਕੇ, ਖਿੱਚ ਕੇ। ਆਹ ਨਹਿਰ ਦਾ ਪੁਲ ਆ ਗਿਆ ਬੱਲੋ ਵਾਲੀ ਦਾ। ਤੇ ਨੇੜੇ ਦੇ ਪਿੰਡਾਂ ਦੇ ਹੋਰ ਵੀ ਬੱਚੇ ਆ ਸਕਦੇ ਆ। ਸ਼ਾਮ ਨੂੰ ਵੀ ਮਿਹਨਤ ਚਾਲੂ ਹੁੰਦੀ ਆ ਹਨਾ, ਤੇ ਕੋਈ ਕਿਸੇ ਤੋਂ ਫੀਸ ਨਹੀਂ ਲਈ ਜਾਂਦੀ। ਤੇ ਆਪਾਂ ਹੌਲੀ ਹੌਲੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਬੱਚਿਆਂ ਨੂੰ ਆਪਾਂ ਕਿਤਾਬਾਂ ਪੜ੍ਹਾਇਆ ਕਰਾਂਗੇ ਇਤਿਹਾਸ ਦੀਆਂ, ਜਿਹੜਾ ਇਹਨਾਂ ਨੂੰ ਸਿੱਖੀ ਦੇ ਨਾਲ ਵੀ ਜੋੜਾਂਗੇ ਤੇ ਚੰਗੀਆਂ ਜਿਹੜੀਆਂ ਕਿਤਾਬਾਂ ਉਹ ਇਹਨਾਂ ਨੂੰ ਪੜ੍ਹਾਇਆ ਕਰਾਂਗੇ, ਤਾਂ ਕਿ ਇਹ ਆਪਣੇ ਜੀਵਨ ਨੂੰ ਚੰਗੇ ਪਾਸੇ ਜੋੜ ਸਕਣ, ਨਸ਼ਿਆਂ ਤੋਂ ਬਚਣ।
ਤੇ ਮੇਰੀ ਹੋਰ ਵੀ ਵੀਰਾਂ ਨੂੰ ਬੇਨਤੀ ਆ, ਜਿਹੜੇ ਨੇੜੇ ਪਿੰਡਾਂ ਦੇ ਆ, ਵੀ ਉਹ ਬੱਚਿਆਂ ਨੂੰ ਜ਼ਰੂਰ ਭੇਜਿਆ ਕਰੋ। ਸ਼ਾਮ ਨੂੰ 4:30 ਤੋਂ ਲੈ ਕੇ 5 ਕੁ ਵਜੇ ਤੱਕ ਪਿੰਡ ਨੈਣੇਵਾਲ ਗਰਾਊਂਡ 'ਚ ਬੱਚੇ ਪਹੁੰਚ ਜਾਇਆ ਕਰਨ, ਤਾਂ ਕਿ ਆਪਾਂ ਉਹਨਾਂ ਦੀ ਮਿਹਨਤ ਲਵਾ ਸਕੀਏ, ਉਹਨਾਂ ਨੂੰ ਚੰਗੀ ਸੋਚ ਦੇ ਮਾਲਕ ਬਣਾ ਸਕੀਏ। ਨਸ਼ਿਆਂ ਤੋਂ ਬਚਣਗੇ ਬੱਚੇ ਜੇ ਗਰਾਊਂਡਾਂ ਨਾਲ ਜੁੜਨਗੇ ਤੇ ਨਾਲ ਆਪਾਂ ਉਹਨਾਂ ਨੂੰ ਚੰਗੀਆਂ ਕਿਤਾਬਾਂ ਪੜ੍ਹਾਵਾਂਗੇ। ਇਹ ਸਾਰਾ ਆਪਾਂ ਰਲ ਮਿਲ ਕੇ ਜੇ ਕਰਾਂਗੇ ਤਾਂ ਸਾਰਾ ਕੁਝ ਠੀਕ ਹੋ ਸਕਦਾ। ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।